ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਜਿਹੜਾ ਤਸਕਰੀ ਕਰਦੇ ਨੇ ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਢੀ ਗਈ ਹੈ ਜਿਹਦੇ ਤਹਿਤ ਥਾਣਾ ਧਾਰੀਵਾਲ ਚ ਜਦੋਂ ਕਿ ਅਸੀਂ ਇੱਕ ਦਿਕ ਤੋਂ ਆਪਣੇ ਸ਼ੁਰੂ ਕੀਤਾ ਉਦੋਂ ਸਰਚ ਪੇਟੀਸ਼ਨ ਕੀਤਾ ਸੀ ਉਦੋਂ ਹੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ ਦੋ ਸੀਗੇ ਇਹਨਾਂ ਜਸਬੀਰ ਤੇ ਪਹਿਲਾਂ ਕਰੀਬ 6-7 ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ ਉਹਨਾਂ ਨੂੰ ਹੀ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਬਰਾ ਪੁਰਾਣਾ ਪੀਓ ਸੀਗਾ ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਜੀ ਸਲਾਮਤ ਤੁਸੀਂ ਇਹਦੇ ਲੰਬੜ ਹੈ ਉਹਦੇ ਖਿਲਾਫ ਕਰੀ 15 ਮੁਕਦਮੇ ਦਰਜ ਨੇ ਉਹਨੂੰ ਅਸੀਂ ਐਨਡੀਪੀਐਸ ਚ ਅਰੈਸਟ ਕੀਤਾ ਉਹਦੇ ਕੋਲ ਕੱਲ 5 ਗ੍ਰਾਮ ਹੀ ਰਣ ਬਰਾਮਦ ਹੋਈ ਹੈ ਬਾਕੀ ਸਾਡੀ ਚੱਲ ਰਹੀ ਹੈ ਪੁੱਛ ਕੇ ਜੀ ਕਿੱਥੋਂ ਲਿਆਉਂਦਾ ਤੇ ਕਿੱਥੇ ਜਾ ਕੇ ਵੇਚਦਾ ਉਹਦੀ ਤਪਤੀਸ ਜਾਰੀ ਹੈ ਉਹਨਾਂ ਦੀ ਜੋ ਪੁੱਛਗਛ ਆਇਆ ਸੀ ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਅਗਲੀ ਹੈਗੀ ਹੈ ਸਾਡੀ ਕਾਰ ਵੀ ਚੱਲ ਰਹੀ ਹੈ ਸਪੈਸ਼ਲ ਡਰਾਈਵ ਜਿਹੜੀ ਆ ਇਹ ਜਾਰੀ ਰਹੇਗੀ ਜੀ ਇਹ ਮਤਲਬ ਹੋਰ ਵੀ ਜਿਹੜੀ ਆ ਗਾਂ ਤੇਜ਼ੀ ਲੈਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਇਹਨਾਂ ਨੂੰ ਮਤਲਬ ਲਤ ਪਾਈ ਜਾਵੇ ਤੇ ਇਹਨਾਂ ਦੇ ਖਿਲਾਫ ਜੋ ਉਹ ਵੀ ਸਖਤ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਆਪਣੇ ਸੰਜੀਤ ਤਲਵਾਰ ਆ ਜੀ ਇਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕਾਫੀ ਦਿਨ ਤੋਂ ਬਚਿਆ ਚਲੇ ਆ ਰਿਹਾ ਪੁਲਿਸ ਦੇ ਗ੍ਰਿਫਤੋਂ ਇਹਨੂੰ ਅਸੀਂ ਇਹਦਾ ਗ੍ਰਿਫਤਾਰ ਕੀਤਾ ਮੋਗੇ ਤੋਂ ਗ੍ਰਿਫਤਾਰ ਕਰਕੇ ਲਿਆਣੇ